ਮੇਰੀ ਮਾਸੀ ਦੀ ਕੁੜੀ ਬਲਾਈ ਸੋਹਣੀ ਐ, ਜੇ ਕਹੇ ਤਾਂ ਗੱਲ ਤੋਰਾਂ।
ਵੈਸੇ ਤਾਂ ਮੇਰੀ ਭੂਆ ਦੀ ਕੁੜੀ ਵੀ ਬਲਾਈ ਸੋਹਣੀ ਆ।
ਉਹ ਰਹਿਣ ਦਿਓ, ਰਹਿਣ ਦਿਓ, ਮੈਨੂੰ ਪਤਾ ਤੁਸੀਂ ਮੇਰੀ ਜ਼ਮੀਨ ਦੱਬਣ ਨੂੰ ਫਿਰਦੀਆਂ, ਮੈਂ ਤਾਂ ਕੁੜੀ ਲੱਭੀ ਫਿਰਦਾ।
ਹੈ?
ਕੀ? ਕੀ? ਕੀ?
ਕੀ ਕਿਹਾ ਤੂੰ?
ਕੀ ਕਿਹਾ ਮੈਂ?
ਕੀ ਕੁੜੀ ਕੀ?
ਉਹ ਕੁੜੀ
ਵੇ ਗੇਜਿਆ, ਕਿਤੇ ਤੇਰੀ ਕਿਸੇ ਕੁੜੀ ਨਾਲ ਲਾਗ ਡਾਟ ਤਾਂ ਨਹੀਂ?
ਲਾਗ ਡਾਟ ਨਹੀਂ ਭਾਬੀ, ਗੱਲਬਾਤ ਹੁੰਦਾ।
ਲੈ ਹੁਣ ਬੇਬੇ ਦੇ ਸਾਹਮਣੇ ਮੈਂ ਗੱਲਬਾਤ ਕਿਵੇਂ ਆਖਾਂ?
ਗੱਲਬਾਤ ਕੀ ਪੁੱਤ?
ਗੱਲਬਾਤ ਨਹੀਂ ਬੇਬੇ, ਪਿਆਰ।
ਪਿਆਰ? ਹਾਏ ਮੈਂ ਮਰ ਗਈ।
ਬੇਬੇ ਨਹੀਂ, ਬੇਬੇ, ਪਿਆਰ ਨਹੀਂ।
ਹਾਏ ਮੈਂ ਲੁੱਟੀ ਗਈ। ਕਲੜਾ ਜੰਪਿਆ ਮੇਰੇ ਖੜੂਆ ਚ। ਨੀ ਮੈਂ ਮਰ ਜਾ, ਸਭ ਸ਼ਰਮਾਂ ਲਾਤੀਆਂ। ਮੈਂ ਤੈਨੂੰ ਲੋਕਾਂ ਦੀਆਂ ਧੀਆਂ ਭੈਣਾਂ ਨਾਲ ਸਾਰਾ ਕੁਝ ਕਰਦੇ ਨੂੰ ਸ਼ਰਮ ਨਾ ਆਈ ਵੇ? ਨਿਆਣੇ ਲਕੋ ਲੋ ਨੀ, ਇਹਦਾ ਉਂਤਰੇ ਦਾ ਕਿਤੇ ਪਰਛਾਵਾਂ ਨਾ ਪੈ ਜੇ ਉਹਨਾਂ ਤੇ। ਹਾਏ ਮੈਂ ਮਰ ਗਈ ਵੇ, ਮੈਂ ਵੀ ਆਖਾਂ ਇੰਨੇ ਬੋਦੇ ਚੋਪੜ ਚੋਪੜ ਕੇ ਕਿਹੜੀਆਂ ਮੱਝਾਂ ਨਵਾਉਣ ਜਾਂਦਾ ਵੇ ਤੂੰ ਆਪਦਾ ਬਾਪੂ ਪਿੰਡ 'ਚ ਹਿੱਕ ਤਾਣ ਕੇ ਤੁਰਨ ਜੋਗਾ ਨਹੀਂ ਛੱਡਿਆ।
ਬੇਬੇ, ਮੇਰੀ ਗੱਲ ਤੇ ਸੁਣ ਲਾ।
ਵੇ ਤੈਨੂੰ ਜੰਮਦੇ ਨੂੰ ਦੱਬ ਕਿਉਂ ਨਹੀਂ ਦਿੱਤਾ ਜੋ ਮੈਨੂੰ ਦੱਬਿਆ ਵੇ?
ਬੇਬੇ, ਕਿਉਂ ਦਿਲ ਛੱਡੀ ਬੈਠੀ ਐ?
ਹੱਥ ਪਾਸੇ ਕਰ, ਪੱਟੀਆਂ ਧਰਾਂ ਪਾਣੀ ਦੀਆਂ।
ਬੇਬੇ, ਤੂੰ ਗਲਤ ਸਮਝ ਗਈ।
ਵੇ ਪਾਸੇ ਹੋ ਜਾ ਵੇ, ਮੈਨੂੰ ਸੰਗ ਲੱਗਦੀ ਐ ਤੈਥੋਂ।